ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਤੇ ਨਵੇਂ ਆ ਜਾਂ ਅਜੇ ਤੱਕ ਆਪਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ, ਟਰੈਕਟਰ, ਟਰਾਲੀ, ਕੰਬਾਈਨ, ਜਨਰੇਟਰ, ਕਿਸੇ ਵੀ ਤਰ੍ਹਾਂ ਦਾ ਸਾਧਨ ਵੇਚਣਾ ਜਾਂ ਖਰੀਦਣਾ ਹੋਵੇ, ਸਾਡਾ ਮੋਬਾਈਲ ਨੰਬਰ ਨੀਚੇ ਸ਼ੋ ਰਿਹਾ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ farmtech 60, ਬਹੁਤ ਹੀ ਸੋਹਣਾ ਘੱਟ ਚੱਲਿਆ ਹੋਇਆ ਟਰੈਕਟਰ ਆ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਟਰੈਕਟਰ ਦੀ ਪੂਰੀ ਫੁੱਲ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ ਤੇ ਲਾਸਟ 'ਚ ਮੋਬਾਈਲ ਨੰਬਰ ਵੀ ਦੇਵਾਂਗੇ। ਹਾਂਜੀ, farmtech 60 tractor ਵਿਕਾਊ ਹੈ ਜੀ, ਮਾਡਲ 1999 ਹੈ। ਚਾਰੇ ਟਾਇਰ ਬਿਲਕੁਲ ਨਿਊ ਲੱਗੇ ਹੋਏ ਆ ਸੀਏਟ ਕੰਪਨੀ ਦੇ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਿਲਕੁਲ ਨਾਲ ਦਾ ਇੰਜਨ ਗੇਅਰ ਹੈ, ਕਿਤੇ ਚਾਬੀ ਨਹੀਂ ਲੱਗੀ ਇਕੱਲੀ ਲਿਫਟ ਤੋਂ ਬਿਨਾਂ। ਲਿਫਟ ਪੰਪ ਨਿਊ ਕਰਵਾਇਆ ਹੋਇਆ, ਨਿਊ ਬੈਟਰੀ ਆ ਟਰੈਕਟਰ ਦੇ ਉੱਪਰ। ਬੰਪਰ ਟੂ ਬੰਪਰ ਸਾਰਾ ਓਰੀਜਨਲ ਪੇਂਟ ਹੈ, ਕਿਤੇ ਵੀ ਪੇਂਟ ਨਹੀਂ ਹੋਇਆ। ਬਹੁਤ ਹੀ ਸੋਹਣਾ ਟਰੈਕਟਰ ਪਿਆ ਜੀ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਵੀਡੀਓ ਵਿੱਚ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਚਾਰੇ ਟਾਇਰ ਬਿਲਕੁਲ ਨਿਊ ਲੱਗੇ ਹੋਏ ਹੈ, ਸੀਏਟ ਕੰਪਨੀ ਦੇ, ਨਿਊ ਬੈਟਰੀ ਹੈ, ਇੰਜਨ ਗੇਅਰ ਲਿਫਟ ਬਿਲਕੁਲ ਓਕੇ ਹੈ। ਸਾਰੇ ਮੀਟਰ ਚਾਲੂ ਹਾਲਤ ਦੇ ਵਿੱਚ ਆ, RPM metre ਵੀ ਚਾਲੂ ਹਾਲਤ 'ਚ ਆ। ਇੰਜਨ ਗੇਅਰ ਬਿਲਕੁਲ ਸੀਲਡ ਹੈ, ਕੋਈ ਕੰਮ ਨਹੀਂ ਭਾਲਦਾ ਟਰੈਕਟਰ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਬਿਲਕੁਲ ਨਿਊ ਚਾਰੇ ਟਾਇਰ ਲੱਗੇ ਹੋਏ ਆ। ਇੰਜਨ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸੀਲਡ ਇੰਜਨ ਹੈ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਰੈਕਟਰ ਤੁਸੀਂ ਵਾਹ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਦੀ ਜੋ ਡਿਮਾਂਡ ਆ ਮਾਲਕ ਵੀਰਾਂ ਵੱਲੋਂ 2 ਲੱਖ ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਏਰੀਆ ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ ਹੈ, ਉੱਥੇ ਟਰੈਕਟਰ ਖੜਾ। ਫੋਨ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ 9804429037। ਇਸ ਨੰਬਰ ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਨਿਊ ਟਾਇਰ ਲੱਗੇ ਹੋਏ ਟਰੈਕਟਰ ਨੂੰ ਚਾਰੇ, ਨਿਊ ਬੈਟਰੀ ਹੈ, ਇੰਜਨ ਗੇਅਰ ਲਿਫਟ ਦਾ ਪੂਰਾ ਓਕੇ ਹੈ, ਵਾਹ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਟਰੈਕਟਰ ਦੀ ਜੋ ਡਿਮਾਂਡ ਆ ਮਾਲਕ ਵੀਰਾਂ ਵੱਲੋਂ 2 ਲੱਖ ਰੁਪਈਏ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਹੋ ਜੂ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ, ਬਹੁਤ ਸੋਹਣਾ ਟਰੈਕਟਰ ਪਿਆ, ਸੁੱਕਾ, ਕਿਤੋਂ ਲੀਕ ਨਹੀਂ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।